ਕਿਵੇਂ ਖਲਾਰਾ ਪਾਇਆ ਘਰੇ।
ਗੋਆ ਦੀ ਫੀਲਿੰਗ ਲੈ ਰਿਹਾ।
ਲੈ ਰਿਹਾ ਗੋਆ ਦੀ ਫੀਲਿੰਗ, ਗੱਦੀਆਂ ਇਕੱਠੀਆਂ ਕਰੀ ਜਾਂਦਾ। ਗੋਆ 'ਚ ਪਹੁੰਚ ਗਿਆ ਸਾਡਾ ਮੁੰਡਾ।
ਵਾਲਿਆ ਮਿਲਾ ਦੇ ਰਾਂਝਾ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਲੱਗਦਾ। ਪਾ ਕੇ ਮੁੰਦਰਾਂ, ਪਾ ਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਘਰ ਵਲੌਗ ਦੇ ਨਾਲ। ਕਿਵੇਂ ਤੁਸੀਂ ਸਾਰੇ? ਗਾਇਸ, ਟਾਈਮ ਹੋ ਗਿਆ ਨੌ ਵਜੇ ਦਾ। ਮਮਾ ਹੋਰੀ ਹੁਣ ਉੱਠਿਆ, ਅਸੀਂ ਤਾਂ ਉੱਠ ਕੇ ਨਹਾ ਵੀ ਲਏ।
ਸੈਬੂ ਵੀ ਨਹੀਂ ਉੱਠਾ।
ਐ ਮੇਰੇ ਨਾਲ ਫਿਰ ਕੌਣ ਗਿਆ ਸੀਗਾ?
ਵੋਟ ਗਿਆ ਸੀ।
ਨਹੀਂ ਨਹਾ ਕੇ ਤੇ ਕੱਪੜੇ ਉਹੀ ਪਾ ਲਏ, ਨਾਈਟ ਸੂਟ। ਕੱਪੜੇ ਤਾਂ ਬਦਲ ਲੈਂਦੇ।
ਤੁਸੀਂ ਉੱਠੇ ਆਂਦੇ।
ਫਿਰ ਅਸੀਂ ਉੱਠ ਜਾਂਦੇ ਤਾਂ ਉੱਠ ਜਾਂਦੇ, ਫਿਰ ਉਹ ਚ ਕੀ ਸੀ? ਉੱਥੇ ਤੈਨੂੰ ਮੰਦਰ 'ਚ ਦੇਖਦੇ ਗੰਦੇ ਜਿਹੇ ਕੱਪੜੇ ਪਾ ਕੇ ਆ ਗਏ।
ਇਹਨੂੰ ਇਹਨੂੰ ਪਤਾ ਨਹੀਂ, ਇਹਨੂੰ ਪਤਾ
ਵੀ ਇਹ ਗੰਦੇ ਨੇ।
ਆ ਸੈਬ
ਨਹੀਂ ਕੌਣ ਮਿਲਿਆ ਮੰਦਰ ਚ।
ਉਹ ਮੰਦਿਰ 'ਚ ਉਹ ਮਿਲੇ ਸੀਗੇ, ਅਕੈਡਮੀ ਆਉਂਦੇ ਹੁੰਦੇ ਆਂਟੀ।
ਸੈਬੂ ਦਾ ਲੋਰ ਉੱਚਾ ਗਾ। ਫੇਰ ਉਹ ਕੀ ਕਹਿੰਦੇ ਹੋਣੇ ਆ, ਸੁੱਤੇ ਉੱਠ ਕੇ ਜਵਾਕ ਆ ਗਏ।
ਕਿਉਂ ਸੁੱਤੇ ਉੱਠ ਕੇ ਕਿਉਂ ਆਉਂਗੇ?
ਕੱਪੜਿਆਂ ਤੋਂ ਆਈ ਲੱਗਦੇ ਸੀ ਫਿਰ।
ਕੱਪੜਿਆਂ ਤੋਂ ਲੱਗ ਰਹੇ ਸੀਗੇ, ਫਿਰ ਮੈਂ ਸੁੱਤੇ ਉੱਠ ਕੇ ਕਿਉਂ ਆਈ ਹਾਂ?
ਹੋਰ ਫਿਰ
ਮੈਂ ਤਾਂ ਨਹਾ ਕੇ ਆਈ ਹਾਂ।
ਕੱਪੜੇ ਕੱਢ ਕੇ ਪਾ ਜਾਂਦੇ ਹੋਰ ਨਵੇਂ। ਹੈ ਪਤਾ ਨੀ ਲੱਗਦਾ ਤੁਹਾਨੂੰ?
ਦਾਦੀ ਦੇ ਕੱਪੜੇ ਵੀ ਦੇ ਆਏ ਧੋਬੀ ਨੂੰ।
ਹੂੰ, ਹੁਣ ਪੜ੍ਹ ਲਓ।
ਟੋਬੀ ਟੋਬੀ।
ਉਹੀ ਲੈਣ ਆਏ ਸੀ ਬੁੱਕਸ ਤੁਸੀਂ, ਫਿਰ ਮੈਂ ਤੁਹਾਡੇ ਕੋਲੇ ਆ ਗਿਆ।
ਹੂੰ, ਦੇਖ ਲਓ ਗਾਇਸ, ਸਾਡੇ ਜਵਾਕ ਸਾਡੇ ਸੁੱਤੇ ਸੁੱਤੇ ਸਾਰਾ ਕੰਮ ਕਰ ਲੈਂਦੇ ਆ।
ਮੁੰਨਾ ਦੀ ਗੱਲ, ਮੁੰਨਾ ਦੀ ਗੱਲ ਸੁਣੀ, ਮੁੰਨਾ ਦੀ ਗੱਲ ਸੁਣਾ। ਨਹੀਂ, ਮੁੰਨਾ ਦੀ ਗੱਲ ਸੁਣੋ, ਸੁਣਾ ਸੁਣਾ ਸੁਣਾ।
ਮੁੰਨਾ ਸਕੂਲ ਗਈ, ਤੁਹਾਨੂੰ ਛੁੱਟੀ ਆ, ਪੇਪਰ ਦੀ ਕਰੋ ਤਿਆਰੀ, ਪੜੋ।
ਨਹੀਂ, ਕੁਛ ਹੋਰ ਮੈਂ
ਆ ਮੈਨੂੰ ਰੋਂਦੀ ਰੋਂਦੀ ਬਾਏ।
ਹੂੰ ਹੂੰ ਹੂੰ
ਮੈਨੂੰ ਸਭ ਸੁਣ ਗਿਆ। ਕਹਿੰਦੀ ਇਹ ਰੋਈ ਜਾਂਦੀ, ਰੋਈ ਜਾਂਦੀ, ਰੋਈ ਜਾਂਦੀ। ਕਹਿੰਦੀ ਮੈਨੂੰ ਡੱਬਾ ਦੇ ਦੇ, ਡੱਬਾ ਦੇ ਦੇ।
ਉਹਨੇ ਕੁਝ ਲੈਣਾ ਸੀਗਾ ਡੱਬਾ, ਉਹ ਦਿੱਤਾ ਸੀਗਾ।
ਫੇਰ ਹੋਰ ਹੋਰ ਚਾਚੀ ਕਹਿੰਦੀ ਡ- ਡੱਬਾ ਤਾਂ ਬਾਅਦ ਚੋਂ ਲੈ ਲਈ। ਉਹ ਹੋਰ ਚਿੱਕੀ ਚਿੱਕੀ ਜਾਵੇ। ਉਹਨੂੰ ਮਸਾਂ ਡੱਬਾ ਦਵਾਇਆ, ਹੁਣ ਮਸਾਂ ਸਕੂਲ ਭੇਜਿਆ ਹੈ ਨਾ।
ਨਹੀਂ ਕਰਦੀ ਆ, ਉਹ ਸਕੂਲ ਜਾਂਦੀ, ਛੋਟੀ ਬੱਚੀ ਆ ਨਾ ਹਜੇ, ਹਜੇ ਉਹਦਾ ਬੇਸ ਨਹੀਂ ਬਣਿਆ।
ਪਲੇ ਵਿੱਚ ਹੈ,
ਤੂੰ ਅੱਖਾਂ ਕਿਉਂ ਮਲੀ ਜਾਂਦੀ ਆ? ਜਾਂ ਪਾਣੀ ਦੇ ਛਿੱਟੇ ਮਾਰ ਕੇ ਆ ਚੰਗੀ ਤਰ੍ਹਾਂ, ਸਾਬਣ ਪਾਈਏ।
ਖੁਸ਼ੀ ਪਲੇ ਵਿੱਚ ਹੈ,
ਆਹ ਦੇਖੋ, ਇਹ ਇੱਥੇ ਹੋ ਗਿਆ ਨਾ।
ਹੂੰ, ਯੈਸ, ਚਲੋ
ਖੁਸ਼ੀ ਪਲੇ ਵਿੱਚ, ਖੁਸ਼ੀ ਪਲੇ ਵਿੱਚ ਸਕੂਲ ਹੈ ਪਰ
ਫਿਰ ਮਿਲਦੇ ਆ ਗਾਇਸ
ਤੁਸੀਂ ਮੈਨੂੰ ਲਗਾਉਣਾ ਨਹੀਂ ਸੀਗਾ ਸਕੂਲ ਖੁਸ਼ੀ ਵੇਲੇ ਵਿੱਚ।
ਖੁਸ਼ੀ ਪਲੇ ਵਿੱਚ। ਗਾਇਸ, ਟਾਈਮ ਹੋ ਗਿਆ ਗਿਆਰਾਂ ਪੱਚੀ ਦਾ, ਗਿਆਰਾਂ ਪੱਚੀ ਹੋ ਗਿਆ। ਆਪਾਂ ਬ੍ਰੇਕਫਾਸਟ ਵਗੈਰਾ ਕਰਕੇ ਨਹਾ ਧੋ ਕੇ ਬਹਿ ਗਏ, ਕਿਤਾਬਾਂ ਚੱਕ ਕੇ ਪੜ੍ਹਨਾ ਸਟਾਰਟ ਕਰਤਾ, ਕਿਉਂਕਿ ਸਾਡੇ ਪੇਪਰ ਚੱਲ ਰਹੇ ਆ। ਮੇਰਾ ਪੇਪਰ ਆ ਕੱਲ੍ਹ ਨੂੰ ਪੰਜਾਬੀ ਦਾ,
ਮੇਰਾ ਪੇਪਰ ਹੈ ਕੱਲ੍ਹ ਨੂੰ, ਕੋਈ ਨਹੀਂ।
ਗੁੰਨੂ ਦਾ ਕੋਈ ਨਹੀਂ, ਕਿਉਂਕਿ ਪੇਪਰ ਦੇਣ ਮੈਂ ਜਾਊਂਗੀ। ਸਾਹਿਬ ਦਾ ਹੈਗਾ, ਜਨਾਬ ਜੀ ਸਾਹਿਬ ਨੂੰ ਪੜ੍ਹਾ ਰਹੇ ਸੀ, ਅੱਜ ਮੈਨੂੰ ਹੀ ਪੜ੍ਹਾਉਣਾ ਪਊਗਾ। ਕਹਿੰਦਾ ਤੁਸੀਂ ਪਹਿਲਾਂ ਗੁੰਨੂ ਨੂੰ ਪੜ੍ਹਾ ਦਿਓ, ਫਿਰ ਮੈਂ ਪੜ੍ਹੂੰਗਾ। ਓਨਾ ਚਿਰ ਬੈਠਾ ਅੰਦਰ ਟੀਵੀ ਦੇਖੀ ਜਾਂਦਾ। ਇੱਧਰ ਗੁੰਨੂ ਮੈਡਮ ਪੜ੍ਹ ਰਹੀ ਆ।
ਹਿਚਕੀ ਲੱਗੀ ਪਈ ਹੈ ਗੁੰਨੂ ਨੂੰ। ਜਲਦੀ ਜਲਦੀ ਪੜੋ। ਦਾਦੂ ਦਾਦੀ ਕਿੱਥੇ ਚੱਲੇ ਅੱਜ?
ਉੱਥੇ ਉਧਰ।
ਭੁੱਲ ਗਈ।
ਆਏ ਹਾਏ, ਆਹ ਨਿਕ ਆਵਾਜ਼ ਹੀ ਨਿਕਲ ਰਹੀ।
ਆਵਾਜ਼ ਹੀ ਨਹੀਂ ਨਿਕਲ ਰਹੀ, ਆਵਾਜ਼ ਅੜ ਗਈ ਗਲੇ 'ਚ ਆਵਾਜ਼।
ਨਹੀਂ, ਅੰਬ ਅ, ਭਾਈ ਰੁਪਏ।
ਭਾਈ ਰੁਪਏ। ਗੁੰਨੂ ਦੀ ਆਵਾਜ਼ ਅੜ ਗਈ ਸੀ ਗਈ ਗਲੇ 'ਚ। ਹਾਂ,
ਬਸ ਭੁੱਲ ਹੀ ਗਈ।
ਭੁੱਲ ਹੀ ਗਈ। ਕਹਿੰਦੇ ਅਸੀਂ ਥੋੜਾ ਦਿਨ ਘੁੰਮ ਆਈਏ, ਸਾਡਾ ਘਰੇ ਜੀ ਨਹੀਂ ਲੱਗਦਾ ਸੀ ਕਿ ਜਾਇਓ ਭਾਈ। ਇਸ ਕਰਕੇ ਭੂਆ ਜੀ ਦਾ ਮੁੰਡਾ ਲੈਣ ਆਉਂਦਾ, ਆਉਣ ਵਾਲਾ, ਰੈਡੀ ਬੈਠੇ ਆ। ਹੁਣ ਤਾਂ ਡੈਡੀ ਨੂੰ ਲਿਕੁਇਡ ਹੀ ਦੇਣਾ ਤੇ ਬਸ ਯੂਰਨ ਵਾਲੀ ਪਾਈਪ ਲੱਗੀ ਆ, ਬੈੱਡ ਤੇ ਪਏ ਰਹਿਣਾ।
ਹੁਣ ਦਾਦੀ ਅੱਡ ਅੱਡ ਜੂਸ ਲੈ ਕੇ ਜਾਣਗੇ ਉੱਥੇ।
ਉਹ ਦੇ ਦਾਂਗੇ ਅਸੀਂ ਪੇਟੀ ਸਮਾਨ ਉਹਨਾਂ ਨੂੰ, ਜੋ ਦਾਦੂ ਨੇ ਖਾਣਾ ਪੀਣਾ।
ਏਡੀ ਪੇਟੀ।
ਹੂੰ, ਚਲੋ।
ਸਾਡੇ ਸਾਰਿਆਂ ਦੀ ਸਾਡੇ ਸਾਰਿਆਂ ਦੀ ਇਸ ਤਰ੍ਹਾਂ ਸਾਡੇ
ਹੁਣ ਅਸੀਂ ਰਹਿ ਜਾਂਗੇ ਇਕੱਲੇ ਘਰੇ। ਨਕਲ ਮਾਰੂ। ਆਹ ਕਾਪੀ ਤੋਂ ਨਕਲ ਮਾਰੀ ਜਾਂਦੀ ਆ, ਕੁਐਸਚਨ ਲਿਖ ਰਹੀ ਹੈ। ਪੁਦੀਨੇ ਨੇ ਕਿਸ ਤਰ੍ਹਾਂ ਸਾਰਿਆਂ ਨੂੰ ਬੇਲੀ ਬਣ ਕੇ ਰਹਿਣ ਦੀ ਸਲਾਹ ਦਿੱਤੀ ਤੇ ਸਾਰੇ ਮਸਾਲਿਆਂ ਦੇ ਕੁਐਸਚਨ ਦੇਖੋ।
ਇਸ ਤਰ੍ਹਾਂ ਸਾਡੇ ਸਾਰਿਆਂ ਦੀ
ਇਹਦੇ 'ਚ ਸਾਰੇ ਕੁਐਸਚਨ ਆ ਉਹਦੇ ਵਾਲੇ। ਇਲਾਇਚੀ ਦੇ ਗੁਣ, ਇਲਾਇਚੀ ਆਪਣੇ ਆਪ ਨੂੰ ਕਿਉਂ ਉੱਤਮ ਸਮਝਦੀ ਸੀਗੀ, ਅਨਾਰਦਾਨੇ ਨੂੰ ਵਧੇਰੇ ਗਰਮੀ ਕਿਉਂ ਲੱਗ ਰਹੀ ਸੀ। ਦੇਖੋ, ਇਦਾਂ ਦੇ ਕੁਐਸਚਨ ਆਏ। ਕਿਵੇਂ ਖਲਾਰਾ ਪਾਇਆ ਘਰੇ। ਪੇਪਰ ਦੀ ਤਿਆਰੀ ਹੋ ਗਈ? ਕੱਢੀਏ ਟੌਰ ਪਾ ਕੇ ਹੀਰੋ।
ਹੋ ਗਈ।
ਗੁੰਨੂ, ਗੁੰਨੂ, ਬੈਗ ਸੈੱਟ ਕਰੀ।
ਪੜ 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 ਜਾ ਕੇ ਚੱਕ ਸਾਰਾ ਸਮਾਨ ਇੱਥੋਂ।
ਮੈਨੂੰ ਹੁਣ ਰੈਸਟ ਮਿਲੀ।
ਇੱਥੇ ਬੈਠੇ ਸੀ ਅਸੀਂ ਅੱਜ ਲੌਬੀ 'ਚ।
ਅਕਸ਼ਮੀ।
ਤੇ ਮੈਂ ਤੁਹਾਨੂੰ ਦੱਸਿਆ ਮੰਮੀ ਡੈਡੀ ਚਲੇ ਗਏ ਆ ਤੇ ਇਕੱਲੇ ਅੱਜ ਆਪਾਂ ਘਰੇ। ਦੁੱਧ ਬਣਾਉਣ ਲੱਗੇ ਸੀਗੇ, ਦੁੱਧ ਦਾ ਟਾਈਮ ਹੋ ਗਿਆ। ਮੈਂ ਕਿਹਾ ਚੱਲ ਦੁੱਧ ਦੇ ਨਾਲ ਕੁਝ ਹਲਕਾ ਫੁਲਕਾ ਬਣਾ ਦਿੰਦੇ ਆਪਾਂ। ਬਣਾਉਂਦੇ ਆ ਮਖਾਣੇ, ਮਖਾਣੇ ਬਣਾਉਂਦੇ ਆਪਾਂ ਨਵੇਂ ਤਰੀਕੇ ਨਾਲ, ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਰਾਈਟ,
ਗਏ ਮੰਮਾ ਨੇ ਵਿੱਚ ਘਿਓ ਪਾਤਾ, ਉਹ ਸਾਰੇ ਮਖਾਣੇ ਵਿੱਚ ਆਪਾਂ ਪਾਤੇ।
ਸਾਈ
ਦੇਖੋ, ਸਾਰੇ ਨਹੀਂ, ਥੋੜੇ ਜਿਹੇ।
ਸਾਰੇ ਨਹੀਂ ਪਾਏ, ਥੋੜੇ ਜਿਹੇ ਪਾਵਾਂਗੇ। ਬਣਾ ਕੇ ਦੇਖਦੇ ਆ ਫਸਟ ਟਾਈਮ ਫਰਾਈ ਕਰਕੇ।
ਜਿੰਨਾ ਤੁਹਾਨੂੰ ਪਾ
ਇਕੱਲੇ ਤਾਂ ਬਹੁਤ ਵਾਰੀ ਖਾਦੇ ਆ, ਬਟ ਇਦਾਂ
ਯੈਸ, ਪਹਿਲੀ ਵਾਰੀ ਖਾ ਰਹੇ ਹਾਂ।
ਅੱਜ ਨਵੇਂ ਤਰੀਕਾ ਨਾਲ ਪਹਿਲੀ ਵਾਰੀ ਖਾ ਰਹੀ ਹਾਂ।
ਹਾਂ,
ਨਵੇਂ ਤਰੀਕੇ ਨਾਲ ਫਸਟ ਟਾਈਮ ਖਾਂਦੇ ਆ, ਦੇਖਦੇ ਆ।
ਅਸੀਂ ਦੇਖੀ ਸੀ, ਅਸੀਂ ਦੇਖੀ ਸੀਗੀ
ਦੇਖਦੇ ਐਕਸਪੀਰੀਅੰਸ ਕਿਵੇਂ ਕਿਹੋ ਜਿਹਾ ਲੱਗਿਆ।
ਅਸੀਂ ਆਪ ਰੈਸਪੀ ਦੇਖੀ ਹੈ। ਮੰਮੀ ਦਾ ਪ- ਨਾਨੀ ਤੋਂ ਸਿੱਖੀ ਤੁਸੀਂ ਸੀਗਾ ਹੈ ਸਾਰੀ ਰੈਸਪੀ।
ਆਹੋ, ਚਲੋ ਫਰਾਈ ਕਰ ਲਈਏ ਇਹਨਾਂ ਨੂੰ। ਇਹ ਤਾਂ ਤੁਹਾਨੂੰ ਕਰਨੇ ਆਉਂਦੇ ਹੀ ਆ, ਫਿਰ ਮਿਲਦੇ ਆ ਫਰਾਈ ਕਰਕੇ।
ਮੰਮਾ ਤੁਹਾਨੂੰ ਸਾ- ਸਾਰੀ ਰੈਸਪੀ ਮੰਮਾ ਤੋਂ ਤੂੰ ਤੂੰ ਸਿੱਖੀ ਹੈ।
ਲਓ ਜੀ, ਫਰਾਈ ਹੋਣ ਲੱਗ ਗਿਆ ਤੇ ਉਧਰ ਗੁੰਨਾ ਕੱਟ ਲਿਆ ਪਿਆਜ਼ ਤੇ ਟਮਾਟਰ, ਤੇ ਇਹ ਬੈਠਾ ਸਿੱਖ ਰਿਹਾ, ਇਹ ਸਿੱਖ ਰਿਹਾ।
ਮੈਂ ਸਿੱਖ ਰਿਹਾ ਰੈਸਪੀ।
ਲੋ ਗਾਇਜ਼, ਆਪਣੇ ਮਖਾਣੇ ਫਰਾਈ ਹੋ ਗਏ ਸੀ, ਆਪਾਂ ਇਹਦੇ ਚ ਕੱਢ ਲਏ ਬਾਉਲ ਦੇ ਵਿੱਚ। ਹੁਣ ਆਪਾਂ ਥੋੜਾ ਜਿਹਾ ਹੋਰ ਆਇਲ, ਘਿਓ ਕੁਝ ਵੀ ਲੈ ਸਕਦੇ ਹੋ।
ਜਿਹੜਾ ਸਾਨੂੰ ਮਿਲਿਆ ਸੀ।
ਆਪਾਂ ਥੋੜਾ ਜਿਹਾ ਦੇਸੀ ਘਿਓ ਲਿਆ ਤੇ ਉਹਦੇ ਚ ਪਾਵਾਂਗੇ ਆਪਾਂ ਰੈੱਡ ਚਿੱਲੀ ਤੇ ਨਮਕ
ਤੇ ਹਲਦੀ,
ਤੇ ਥੋੜੀ ਜਿਹੀ ਹਲਦੀ ਪਾਊਡਰ, ਠੀਕ ਹੈ।
ਹਲਦੀ,
ਤੇ ਫਿਰ ਆਪਾਂ ਇਹਨਾਂ ਨੂੰ ਕਰ ਦੇਵਾਂਗੇ ਮਿਕਸ।
ਪਿਆਜ਼ ਵੀ ਪਊਗਾ।
ਉਹ ਉਹ ਕੱਚਾ ਹੀ ਪਾਵਾਂਗੇ, ਠੀਕ ਹੈ।
ਪਿਆਜ਼ ਪਾਪਾ, ਪਿਆਜ਼, ਟਮਾਟਰ।
ਇਹ ਤੁਸੀਂ ਪਾ ਸਕਦੇ ਹੋ ਨਮਕ, ਮਿਰਚ ਤੇ ਹਲਦੀ, ਤਿੰਨ ਚੀਜ਼ਾਂ ਪਾਈਆਂ। ਬਾਕੀ ਥੋੜਾ ਜਿਹਾ ਪਾਵਾਂਗੇ ਚਾਟ ਮਸਾਲਾ।
ਮੇਰਾ ਦਿਖਾਇਆ,
ਬਾਕੀ ਤੁਸੀਂ ਆਪਦੇ ਟੇਸਟ ਅਕੋਰਡਿੰਗ ਜੋ ਵੀ ਪਾਉਣਾ ਚਾਹੋ ਉਹ ਪਾ ਸਕਦੇ ਹੋ।
ਇੱਧਰ ਦੇਖੋ,
ਦੇਖੋ, ਇਦਾਂ ਦਾ ਕਲਰ ਆ ਜਾਊਗਾ ਇਹਨਾਂ ਦਾ, ਕਿੰਨਾ ਸੋਹਣਾ ਆਇਆ, ਕਲਰਫੁਲ ਹੋ ਗਿਆ, ਕਲਰਫੁਲ। ਗੁੰਨੂ ਵਿਚਾਰੀ ਦਾ ਪਿਆਜ਼ ਕੱਟ ਕੱਟ ਕੇ ਹੋ ਗਿਆ ਬੁਰਾ ਹਾਲ। ਲਿਆ ਮੈਂ ਕੱਟਾਂ, ਮੈਂ ਤੈਨੂੰ ਛਿੱਲਣ ਲਿਆਉਣ ਨੂੰ ਕਿਹਾ ਸੀ, ਬਸ ਬਾਹਰੋਂ ਲਿਆ ਦੇ ਮੈਨੂੰ।
ਮੈਂ ਕੱਟ ਲਿਆ, ਛਿੱਲ ਵੀ ਲਿਆ ਮੈਂ ਤਾਂ।
ਚਲੋ ਬਸ ਗਾਇਸ, ਇਹ ਆਪਣੇ ਹੋ ਗਏ। ਬਾਕੀ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਆ ਆਪਾਂ ਥੋੜੇ ਟਾਈਮ ਤੱਕ। ਗੁੰਨੂ ਦਾ ਪਿਆਜ਼ ਜਦੋਂ ਕੱਟਿਆ ਗਿਆ
ਆਪਣੇ ਪਿਆਜ਼ ਤੇ ਟਮਾਟਰ ਕੱਟਿਆ ਗਿਆ ਸੀਗਾ, ਆਪਣਾ ਆਪ ਵੀ ਫਰਾਈ ਹੋ ਗਿਆ। ਹੁਣ ਆਪਾਂ ਵਿੱਚ ਪਾਤਾ,
ਤੇ ਫਿਰ ਆਪਾਂ ਇਹ ਪਿਆਜ਼ ਤੇ ਜਿਹੜੇ ਟਮਾਟਰ ਆ ਕੱਚੇ ਕੱਚੇ, ਇਹਦੇ ਵਿੱਚ ਮਖਾਣਾ ਚਾਟ 'ਚ ਪਾ ਲੈਣੇ ਆ।
ਉਹ ਉੱਪਰ ਵਿੱਚ ਪਾਤਾ।
ਤੇ ਹੋਰ ਤੁਸੀਂ ਆਪਦੇ ਅਕੋਰਡਿੰਗ ਸਬਜ਼ੀਆਂ ਵਗੈਰਾ ਪਾ ਸਕਦੇ ਹੋ। ਤੇ ਧਨੀਆ ਸਾਡੇ ਕੋਲੇ ਹੈ ਨਹੀਂ, ਇਸ ਕਰਕੇ ਅਸੀਂ ਨਹੀਂ ਪਾਉਂਦੇ।
ਤਾਂ ਆਲੂ ਭੁਜੀਆ ਨਹੀਂ ਹੈਗਾ,
ਲਓ ਜੀ, ਆਪਣੀ ਚਾਟ ਬਣ ਕੇ ਰੈਡੀ ਹੈ।
ਆਲੂ ਭੁਜੀਆ ਨਹੀਂ ਹੈਗਾ, ਹੈ ਨਾ?
ਭੁਜੀਆ, ਧਨੀਆ ਜੋ ਮਰਜ਼ੀ ਪਾ ਲਓ, ਭੁਜੀਆ ਪਾਉਣਾ ਭੁਜੀਆ ਪਾ ਲਓ।
ਧਨੀਆ ਪਾਣਾ ਧਨੀਆ ਪਾ ਲਓ। ਆਪਣਾ ਲਓ ਜੀ, ਬਣ ਕੇ ਫਰਾਈ ਹੋ ਗਿਆ ਮਖਾਣਾ ਚਾਟ। ਹੁਣ ਆਪਾਂ ਇਹਨੂੰ ਖਾਵਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਕਿਹੋ ਜਿਹਾ ਬਣਿਆ।
ਲਿਆਓ ਚਮਚ।
ਵਾਓ, ਚਲੋ ਕਿੰਨਾ ਵਧੀਆ ਗਾਇਸ। ਓਏ ਗਾਇਸ, ਦੁੱਧ ਹੀ ਉਬਲ ਗਿਆ, ਧਿਆਨ ਹੀ ਨਹੀਂ ਦਿੱਤਾ,
ਬਾਹਰ ਤਾਂ ਨਹੀਂ ਨਿਕਲਿਆ।
ਬਚ ਗਿਆ, ਅਸੀਂ ਬਚਾ ਲਿਆ।
ਉਹਦਾ ਬਾਹਰ ਨਿਕਲਿਆ ਪਿਆ ਸੀ।
ਹੇ ਗਰਮ ਗਰਮ ਗਾਇਸ, ਖੁਸ਼ਬੂ ਨਹੀਂ ਵਧੀਆ ਆ ਰਹੀ ਹੈ ਨਾ ਖਾਣ ਚ
ਹੈ
ਲਓ, ਉੱਥੇ ਲੈ ਜਾਓ ਆਦੇ ਪਾਪਾ ਕੋਲੇ।
ਦਾ।
ਪਾਪਾ ਨੇ ਉੱਤਰੋਂ ਫੜ, ਉੱਤੋਂ ਥੱਲੋਂ ਗਰਮ ਹੋਊਗਾ।
ਉਹ ਫੜ ਲਿਆ।
ਚਲੋ ਪਾਪਾ ਨੂੰ ਟੇਸਟ ਕਰਾਉਣਾ। ਪਾਪਾ ਜੀ, ਪਾਪਾ ਖਾ ਕੇ ਦੱਸੋ ਕਿਵੇਂ ਬਣਿਆ,
ਇੱਥੇ ਰੱਖੋ, ਖਾਣੇ।
ਹੁਣ ਖਾਣਾ।
ਦੱਸੋ ਖਾ ਕੇ ਕਿਵੇਂ ਬਣਿਆ।
ਕੈਸੇ ਲੱਗੇ ਜਨਾਬ ਜੀ?
ਧਿਆਨ।
ਗੁੰਨੂ ਕਿਵੇਂ ਲੱਗੇ?
ਆਇਆ
ਸਵਾਦ ਆ? ਗੁੰਨੂ ਦੀ ਆਵਾਜ਼ ਡਾਊਨ ਹੋ ਗਈ। ਕਿਉਂ ਗੁੰਨੂ? ਕਿਉਂਕਿ ਗੁੰਨੂ ਨੂੰ ਗਾਲਾਂ ਪੈ ਕੇ ਹਟਿਆ। ਚਾਬੂ ਸਾਡਾ ਇੱਥੇ ਆਈ ਮੌਸਮ ਗਿਆ। ਚਾਬੂ ਦਾ ਰਿਵਿਊ ਲੈ ਲਵਾਂਗੇ ਜਦੋਂ ਆ ਗਿਆ।
ਟੇਸਟੀ ਬਣਿਆ ਗਾਇਸ, ਤੁਸੀਂ ਹਲਕਾ ਫੁਲਕਾ ਸਨੈਕਸ ਚਾਹ ਦੁੱਧ ਨਾਲ ਲੈ ਸਕਦੇ ਹੋ। Healthy ਵੀ ਆ ਮਖਾਣੇ ਆਪਣੇ ਵਾਸਤੇ ਤੇ ਟੇਸਟੀ ਵੀ ਆ।
ਦੇ
ਇਹ ਕੀ ਕਰੀ ਜਾਂਦਾ?
ਗੋਆ ਦੀ ਫੀਲਿੰਗ ਲੈ ਰਿਹਾ।
ਲੈ ਰਿਹਾ ਗੋਆ ਦੀ ਫੀਲਿੰਗ, ਗੱਦੀਆਂ ਇਕੱਠੀਆਂ ਕਰੀ ਜਾਂਦਾ। ਗੋਆ 'ਚ ਪਹੁੰਚ ਗਿਆ ਸਾਡਾ ਮੁੰਡਾ ਘਰੇ ਬੈਠਾ ਬੈਠਾ। ਗਾਇਸ, ਆਪਣਾ ਉਹ ਕੈਮਰੇ ਵਾਲਾ ਟੀਵੀ ਖਰਾਬ ਹੋ ਗਿਆ, ਦੇਖੋ ਬੰਦ ਹੋ ਗਿਆ ਨਾ। ਦਿਖਾਉਂਦੇ ਆ ਉਹਨੂੰ, ਉਹਦੇ ਬਿਨਾਂ ਸੁੰਨੀ ਸੁੰਨੀ ਲੱਗਦੀ ਹੈ ਲੌਬੀ।
ਗੋਆ ਦੀ ਫੀਲਿੰਗ, ਗੋਆ ਦੀ ਫੀਲਿੰਗ ਆ ਰਹੀ ਹੈ।
ਤੈਨੂੰ ਕਿਵੇਂ ਲੱਗਿਆ ਆਹ ਮਖਾਨਾ ਚਾਟ? ਟੇਸਟੀ ਲੱਗੀ?
ਪਰ ਮਿਰਚ ਸੀਗੀ
ਹਮ ਗੁੰਨੂ ਸੈਬੂ ਪਾਪਾ ਕਿਸੇ ਨੂੰ ਨਹੀਂ ਲੱਗੀ। ਗੁੰਨੂ ਸੈਬੂ, ਗੁੰਨੂ ਪਾਪਾ ਤੇ ਮੈਨੂੰ ਤਾਂ ਲੱਗੀ ਨਹੀਂ, ਤੈਨੂੰ ਉਹੀ ਲੱਗ ਜਾਂਦੀ ਆ। ਪੀਜ਼ੇ 'ਚ ਨਹੀਂ ਲੱਗਦੀ ਤੈਨੂੰ ਮਿਰਚ?
ਨਾ।
ਨਹੀਂ ਲੱਗਦੀ? ਠੀਕ ਹੈ, ਪੀਜ਼ਾ ਤੇਰਾ ਕੈਂਸਲ।
ਆ ਦੇਖੋ ਮੈਂ, ਆ ਦੇਖੋ ਮੇਰੀ ਬੈਠਣ ਦੀ ਸੀਟ, ਬੈਠਣ ਦੀ ਵੀ ਸੀਟ ਹੈ।
ਗੱਦੀ ਖਰਾਬ ਹੋ ਜੂ ਪੁੱਤ, ਆ ਜਾ।
ਸੱਚ, ਅੱਜ ਪਾਪਾ ਨੇ ਤਾਂ ਵਾਅਦਾ ਕੀਤਾ ਸੀਗਾ
ਹਮ
ਕਾਹਦਾ?
ਕਿ ਮੈਂ ਪੀਜ਼ਾ ਨਹੀਂ ਖਾਣਾ।
ਤੇ ਆਪਾਂ ਕਿਹੜਾ ਮੰਗਾਇਆ? ਆਪਾਂ ਕਦੋਂ ਮੰਗਾਇਆ?
ਮੰਗਵਾਉਣਾ ਹੈ।
ਕਿਹਨੇ ਕਿਹਾ? ਮੈਨੂੰ ਨਹੀਂ ਲੱਗਦਾ ਆਊਗਾ।
ਮੈਂ ਕਿਹਾ
ਮੈਨੂੰ ਲੱਗਦਾ ਨਹੀਂ, ਬਟ ਆਊਗਾ,
ਮੈਨੂੰ ਵੀ ਲੱਗਦਾ ਲੱਗਦਾ।
ਕਿਉਂਕਿ ਗਾਇਸ ਚਾਰ ਵੱਜ ਚੁੱਕੇ ਆ। ਟਾਈਮ ਤੁਹਾਨੂੰ ਦੀਂਦਾ, ਚਾਰ ਵੱਜ ਕੇ ਦਸ ਮਿੰਟ ਹੋ ਗਏ ਆ। ਜਦੋਂ ਤੱਕ ਗੁੰਨੂ ਦਾ ਕੰਮ ਹੋਣਾ, ਉਦੋਂ ਤੱਕ ਪੀਜ਼ੇ ਵਾਲੀਆਂ ਦੁਕਾਨਾਂ ਬੰਦ ਹੋ ਜਾਣੀਆਂ।
ਆ ਕੀ ਹੈ ਮੰਮਾ, ਆ ਕੀ ਹੈ? ਰਾ ਪਾਪਾ ਦੀ ਰੋਟੀ ਮੈਂ ਖਾਧੀ ਹੈ।
ਨਹੀਂ ਨਹੀਂ, ਰੁਕੋ ਰੁਕੋ ਰੁਕੋ,
ਆ ਗਲਤ ਹੈ।
ਪਾਪਾ ਦੀ ਰੋਟੀ ਦੀ ਗੱਲ ਅਲੱਗ ਆ, ਤੂੰ ਉਹਦਾ ਕੰਮ ਨਿਬੇੜ।
ਗੱਲ ਸੁਣੋ, ਗੱਲ ਸੁਣੋ ਸੁਣੋ, ਪੀਜ਼ਾ ਖਾਣੇ ਤਾਂ ਰਾਤ ਹੋ ਜੂਗੀ। ਜਦੋਂ ਪਾਪਾ ਕਿਸੇ ਨੂੰ ਛੱਡਣ ਗਏ ਸੀ ਨਾ ਵੀਰੇ ਨੂੰ।
ਅੱਛਾ, ਫਿਰ ਉਹ ਰਾਤ ਨੂੰ ਕਿਵੇਂ ਖਾਂਦੇ ਹੁੰਦੇ ਸੀਗੇ?
ਗੱਲ ਨਹੀਂ, ਗੱਲ ਸੁਣੋ, ਇਹ ਪਾਪਾ ਇੱਕ ਵੀਰੇ ਨੂੰ ਛੱਡਣ ਗਏ ਸੀਗੇ ਟ੍ਰੇਨ ਤੇ, ਹੈਨਾ? ਉਦੋਂ ਤੁਸੀਂ ਪੀਜ਼ਾ ਲੈ ਕੇ ਆਏ ਸੀ, ਚੌਵੀ ਆਵਰਸ ਖੁੱਲਾ ਰਹਿੰਦਾ ਹੈ, ਉੱਥੋਂ ਖਾ ਲਾਂਗੇ।
ਅੱਛਾ ਜੀ, ਮਖਾਣੇ ਤਾਂ ਖਾਦੇ ਨੇ ਤੂੰ, ਤੂੰ ਕਹਿੰਦਾ ਮਿਰਚਾ
ਆ ਨਹੀਂ, ਹੁਣ ਤੂੰ ਕਹਿੰਦਾ ਸੀ
ਉਹੀ ਕਹਿੰਦਾ ਸੀ।
ਖਾ ਵੀ ਦਊਂਗਾ ਸਾਰੇ।
ਚੱਲ ਖਾ ਕੇ ਦਿਖਾ ਫਿਰ।
ਸਾਰੇ
ਨਹੀਂ, ਅੰਨੇ ਕੁ ਰਹਿ ਗਏ ਗਾਇਸ, ਖਾ ਗਏ ਅਸੀਂ ਸਾਰਾ ਡਾਂਗਾ।
ਫਿਰ ਆ ਸਾਰੇ ਖਾਣਾ।
ਖਾ ਲਾ ਜਿੰਨੇ ਖਾਣੇ ਆ।
ਗੇਟ ਖੋਲਿਓ, ਨਹੀਂ ਕੋਈ ਆਂਦਾ ਹੈ।
ਏਸੀ ਚੋਂ ਬਾਹਰ ਨਿਕਲੇ, ਬਾਹਰ ਦੇਖਿਆ ਤਾਂ ਮੀਂਹ ਪਈ ਜਾਂਦਾ। ਹਾਂ ਹਾਂ, ਆਏ ਉਹ ਮੈਟ ਚੱਕ ਕੇ ਲਿਆ, ਇੱਥੇ ਉੱਪਰ ਰੱਖ ਲਾ।
ਨੰਗੇ ਪੈਰ ਗਿਆ।
ਮਾਲੀ ਅੰਕਲ ਵੀ ਆ ਗਿਆ। ਉੱਪਰ ਉੱਪਰ ਇੱਥੇ ਰੱਖ, ਉੱਥੇ ਤਾਂ ਗਿੱਲਾ ਹੋ ਜੂ ਜੇ ਜ਼ਿਆਦਾ ਮੀਂਹ ਆ ਗਿਆ ਤਾਂ। ਕਿਣਮਿਣ ਜੀ ਕਰਨ ਲੱਗ ਜਾਂਦਾ ਥੋੜੇ ਟਾਈਮ ਬਾਅਦ। ਪਹਿਲਾਂ ਵੀ ਜਦੋਂ ਧੁੱਪ ਸੀਗੀ ਉਦੋਂ ਵੀ ਮੀਂਹ ਆ ਗਿਆ ਸੀ, ਹੁਣ ਫੇਰ ਆ ਗਿਆ ਨਾ। ਥੱਲੇ ਨਾ ਜਾਈ ਗੁੰਨੂ, ਮੇਰੇ ਕਹਿਣ ਦੀ ਦੇਰ ਸੀ, ਦੋਨੋਂ ਜਣੇ ਭੱਜ ਲਏ ਗਾਹ। ਹਾਏ, ਸਾਡੀ ਲੌਬੀ 'ਚ ਵੀ ਇੰਨਾ ਗਾਹ ਹੁੰਦਾ। ਆ ਜਾ ਆ ਜਾ ਗੁੰਨੂ, ਆ ਜਾ ਭੈਣ ਜੀ ਆ ਜਾਓ।
ਆਈ
ਲੋ ਜੀ ਗਾਇਸ, ਟਾਈਮ ਹੋ ਗਿਆ ਸਵਾ ਸੱਤ। ਮੈਂ ਦੇਖੀ ਜਾਂਦੇ ਕ੍ਰਿਕਟ। ਕੀ ਹੋ ਗਿਆ? ਬਾਲ ਗੁੰਮ ਗਈ?
ਫਟ ਗਿਆ ਫਾਈਨਲ।
ਕਿੱਧਰ ਗਈ? ਕ੍ਰਿਕਟ ਖੇਡਦੇ ਖੇਡਦੇ ਨੇ ਬਾਲ ਗੁਮਾਤੀ।
ਵਧੀਆ ਬੋਲ ਹੈ। ਓਏ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਕਿੰਨਾ ਟਾਈਮ ਹੋ ਗਿਆ? ਜਾਣਾ ਨਹੀਂ ਤੁਸੀਂ? ਟਿੱਡੂ, ਉਹ ਦੇ, ਇੱਧਰ ਦੇਖੀ, ਇੱਧਰ ਦੇਖ, ਹੁਣ ਦੇਖੋ। ਓਕੇ, ਬਾਲ ਗੁੰਮ ਗਈ। ਓਏ ਓਏ ਓਏ, ਉਹ ਦੇਖ, ਲਾਈਟ ਕਿੱਥੇ ਚੱਲਦੀ ਹੈ ਲਾਈਟ? ਲੋ ਜੀ, ਕਾਕਾ ਆਇਆ ਛੱਡ ਕਰੇ। ਕਲੈਪਿੰਗ ਕਰਿਓ, ਕਲੈਪਿੰਗ। ਖੇਡੀ ਖੇਡੀ ਕਰਦਾ ਸੀ। ਚਲੋ ਕਲੈਪਿੰਗ ਕਰ ਦੋ ਫਿਰ। ਨਾਜ, ਓ ਨਾਜ ਬੀਜੀ ਆ ਉਹ ਖੇਡਣ ਚ। ਮੂੰਹ ਚ ਨਹੀਂ ਪਾਉਣਾ। ਹਾਈ, ਗੰਦਾ ਗੰਦਾ, ਇੱਥੇ ਰੱਖੋ, ਜੰਪਿੰਗ ਕਰੂਗਾ। ਹੈ ਕੀ? ਅੱਗੇ ਮੁੰਨਾ ਆਉਂਦਾ ਹੁੰਦਾ, ਹੁਣ ਇਹ ਆਇਆ ਕਰੂ। ਹੁਣ ਮੁੰਨਾ ਵੱਡਾ ਹੋ ਗਿਆ, ਉਹ ਦੇਖਦੀ ਆ ਸਾਰਾ ਕੁਝ ਕਿ ਮੈਂ ਕੀ ਲਵਾਂ, ਆਪੇ ਕੱਢੂਗੀ ਇਹਦੇ ਵਿੱਚੋਂ। ਕੀ ਲੈਣਾ ਨਾਜ? ਮੂੰਹ ਉਹ ਕਰੀ ਉਹ। ਮੁੰਨਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਇੱਥੇ ਨਾਜ ਸੀਗੀ, ਹੁਣ ਮੁੰਨਾ ਆ ਗਈ ਹਨਾ। ਇਹ ਮੁੰਨਾ ਖ- ਉਹ ਨਾਜ ਖੇਡਦੀ ਸੀ ਇਹ ਸਮਾਨ ਨਾਲ, ਤੇ ਮੈਂ ਨਾਜ ਨੂੰ ਘਰੇ ਛੱਡਣ ਗਿਆ, ਫਿਰ ਮੁੰਨਾ ਆ ਗਿਆ। ਤੂੰ ਪਸੀਨੇ ਨਾਲ ਭਰਿਆ ਪਿਆ, ਚੱਲ ਲਾ ਨਹਾ ਕੇ ਆ, ਕੱਪੜੇ ਲਾ। ਬਾਹਰ ਕ੍ਰਿਕਟ ਖੇਡੀ ਜਾਂਦਾ ਸੀਗਾ, ਪਸੀਨਾ ਪਸੀਨਾ ਹੋ ਗਿਆ। ਗੁੰਨੂ ਗਈ ਹੋਈ ਆ ਆਪਦੀ ਸੀਮਾ ਆਂਟੀ ਨਾਲ ਮੰਦਿਰ।
ਆਏ, ਮੈਂ ਵੀ ਆਣਾ ਸੀ, ਛੱਡਿਆ।
ਹੁਣ ਤਾਂ ਆਉਣ ਵਾਲੇ ਉਹ ਆਈ ਜਾਂਦੇ ਹੋਣੇ ਆ। ਸੱਤ ਵਜੇ ਆਰਤੀ ਹੋ ਜਾਂਦੀ ਆ। ਓਏ, ਆਪਣਾ ਤਾਂ ਕਲੌਕ ਹੀ ਖੜਾ, ਦਸ ਵਜਣ ਚ ਦਸ ਮਿੰਟ ਰਹਿ ਗਏ। ਮੁੰਨਾ, ਉਧਰ ਨੂੰ ਹੋ ਕੇ ਬੈਠ, ਡਿੱਗ ਨਾ ਜਾਈ। ਹਾਂ, ਹੋਰ ਉਧਰ ਨੂੰ ਹੋ ਜਾ। ਚੱਲ ਤੂੰ ਨਹਾ ਲਾ, ਪਾਪਾ ਆਉਂਦੇ ਆ ਫਿਰ। ਚੀਜ਼ੀ ਲੈਣ ਗਏ
ਜੀ।
ਜਦੋਂ ਆਉਣ। ਦੇਖ ਲਓ। ਚੱਲ ਫਿਰ ਨਹਾਣਾ, ਮਿੰਟ ਚ ਨਹਾ ਕੇ ਫ੍ਰੀ ਹੋ ਕੇ ਬਹਿ ਜਾ, ਪਾਪਾ ਦੇ ਆਉਣ ਤੋਂ ਬਾਅਦ। ਦੇਖ ਲਓ, ਦੇਖ ਲਓ ਹਾਲ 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 ਦੇਖ ਲਓ। ਮੁੰਨਾ ਕਮਲਾ ਹੋ ਗਿਆ। ਤੂੰ ਵੀ ਐਂ ਕਰਦਾ ਹੁੰਨਾ? ਹਾਂ ਕਹਿੰਦੀ। ਚੱਲ ਉੱਠ, ਜਲਦੀ ਜਲਦੀ ਨਹਾ ਲਾ। ਲਓ ਜੀ, ਗੁੰਨੂ ਮੰਦਰ ਲਿਆ ਕੀ ਲਿਆਈ ਮੁੜ ਗਈ? ਕੌਣ ਸੀ ਬਾਹਰ? ਗੁੰਨੂ ਮੰਦਰ ਜਾ ਕੇ, ਓਏ ਗੁੰਨੂ ਨੂੰ ਸਮੋਸੇ ਮਿਲੇ ਲੈ।
ਉਹ ਛੋਟਾ ਸਭ ਤੋਂ ਫੇਮਸ, ਸਭ ਤੋਂ ਫੇਮਸ।
ਨਿੱਕਾ ਸਮੋਸਾ, ਬਨਾਨਾ, ਲੱਡੂ।
ਰੁਕ ਜਾ, ਸਾਰੇ ਖਾਵਾਂਗੇ।
ਸਭ ਤੋਂ ਓਏ
ਉੱਥੇ ਆ ਜਾਓ ਬਾਹਰ ਦੁਕਾਨ ਤੇ, ਪਾਪਾ ਵੀ ਲੈ ਚੱਕ। ਸੈਬੂ ਦਾ ਫੇਵਰੇਟ ਲੱਡੂ ਲੈ।
ਉੱਥੇ ਕਿਸੇ ਨੇ ਕਰਵਾਇਆ ਸੀਗਾ।
ਦੋਨੋਂ ਦਾ ਮਨ ਰੋਜ਼ ਕਰਦੇ ਆ, ਰੋਜ਼ ਹਵਨ ਕਰਦੇ ਆ ਉਹ।
ਆਂਟੀ ਕਹਿੰਦੇ
ਉਹਨੂੰ ਦੇ ਦੇ। ਮੁੰਨਾ ਕੀ ਮੰਗਦੀ ਸੀ ਕੁਝ, ਦੇ ਦਿੰਦੀ ਉਹਨੂੰ।
ਨਹੀਂ, ਉਹ ਤਾਂ ਚਲੀ ਗਈ।
ਅਸੀਂ ਉਡੀਕੀ ਜਾਂਦੇ ਸੀ, ਗੁੰਨੂ ਆਈ ਨਹੀਂ, ਗੁੰਨੂ ਆਈ ਨਹੀਂ। ਕੀ ਕਹਿ ਕੇ ਆਈ ਬਾਬਾ ਜੀ ਨੂੰ?
ਬਣਾ ਗਿਆ।
ਮੰਦਿਰ ਗਈ ਸੀ।
ਮੈਂ ਕਿਹਾ, ਬਾਬਾ ਜੀ, ਮੇਰੇ ਪੇਪਰ 'ਚ ਬਹੁਤ ਵਧੀਆ ਵਧੀਆ ਮਾਰਕਸ ਆਣ, ਮੈਂ ਮੈਂ ਭੰਗੜੇ 'ਚ ਫਸਟ ਆਵਾਂ।
ਰਵੀਲ ਕਰਤਾ ਗੁੰਨੂ ਨੇ ਤਾਂ ਭਾਈ ਪਾਏ ਹੋਣਾ। ਆਏ ਚਲੋ, ਅਸੀਂ ਖਾ ਪੀ ਲਈਏ ਗਾਇਸ।
ਸਭ ਤੋਂ ਮੈਂ ਛੋਟਾ ਸਮੋਸਾ ਖਾਊਂਗਾ, ਛੋਟਾ
ਲਿਆ, ਖਾ ਲਈ, ਖਾ ਲਈ, ਖਾ ਲਈ, ਖਾ ਲਈ।
ਖਾ ਲਈ।
ਸਭ ਛੋਟਾ ਸਮੋਸਾ।
ਜਿਨ੍ਹਾਂ ਨੇ ਕਰਾਇਆ ਸੀ ਉਹ ਤਾਂ ਲੁੱਕ ਗਏ ਸੀਗੇ।
ਆਰਤੀ ਚ ਇਸ ਵੇਲੇ ਤਾਂ ਜ਼ਿਆਦਾ ਇਕੱਠ ਹੁੰਦਾ ਨਾ ਫਿਰ ਸਾਰੇ ਜਾਣੇ।
ਹੋਰ ਬਹੁਤ ਜ਼ਿਆਦਾ ਸੀਗਾ।
ਸਵੇਰ ਤੁਸੀਂ ਗਏ ਸੀ, ਉਦੋਂ ਤਾਂ ਨਹੀਂ ਭੀੜ ਹੋਣੀ?
ਨਾ ਨਾ, ਉੱਥੇ ਕੁਛ ਨਹੀਂ ਸੀਗਾ।
ਉਦੋਂ ਤਾਂ ਆ ਉਦੋਂ ਤਾਂ ਲੋਕ ਮੱਥਾ ਟੇਕ ਕੇ ਨਾਲ ਦੀ ਨਾਲ ਮੁੜ ਜਾਂਦੇ।
ਹੂੰ
ਇਸ ਵੇਲੇ ਫਿਰ ਉਹ ਕਰਦੇ ਆ ਨਾ। ਆ
ਸਭ ਤੋਂ ਪਹਿਲਾਂ ਮੈਂ ਖਾਧਾ ਖਾਇਆ।
ਮੈਂ ਤੁਹਾਡੀ ਚੱਪਲ ਵਿੱਚ।
ਪਨੀਰ ਕੌਣ ਸਿੱਟਦਾ ਹੁੰਦਾ?
ਸਭ ਤੋਂ ਪਹਿਲਾਂ ਮੈਂ ਖਾਧਾ।
ਲੋ ਗਾਇਸ, ਸਭ ਖਾ ਲਓ ਸਭ। ਅੱਜ ਆਪਾਂ ਮੰਗਾਇਆ ਸਭ ਗੁੰਨੂ ਦੀ ਫਰਮਾਇਸ਼ ਤੇ। ਗੁੰਨੂ ਦਾ ਪੀਜ਼ਾ ਫਿਰ ਕੈਂਸਲ।
ਮੈਂ ਤਾਂ ਲੈਣਾ ਕਿਸੇ ਦਿਨ।
Healthy ਖਵਾਤਾ ਹੁਣ ਇਹਨੂੰ। ਇੱਕ ਸਭ ਖਵਾਤਾ, ਇੱਕ ਗੁੰਨੂ ਖਾਊਗੀ ਅਚਾਰੀ ਮੋਮੋਸ। ਆ ਜਾਓ ਜਿਹਨੇ ਜਿਹਨੇ ਖਾਣੇ ਆ।
ਰਾਤ ਨੂੰ ਪੀਜ਼ਾ ਖਾਂਦੇ ਨਹੀਂ ਹੁੰਦੇ।
ਜਨਾਬ ਜੀ ਕਹਿੰਦੇ ਬਹੁਤ ਭੀੜ ਸੀਗੀ ਉਹਨਾਂ ਦੇ, ਬਹੁਤ ਜ਼ਿਆਦਾ ਭੀੜ ਸੀਗੀ।
ਸੱਬੇ
ਰਾਤ ਨੂੰ ਪੀਜ਼ਾ ਖਾਂਦੇ ਨਹੀਂ ਹੁੰਦੇ, ਤਾਂ ਕਰਕੇ ਆਪਾਂ ਰਾਤ ਨੂੰ ਪੀਜ਼ਾ ਖਾਦਾ ਨਹੀਂ।
ਦੇਖੋ ਕੀ ਬਣ ਗਿਆ।
ਹੂੰ ਕੋਈ ਗੱਲ ਨਹੀਂ, ਤਿੰਨ ਤਰ੍ਹਾਂ ਦੀ ਸੌਸ ਮਿਕਸ ਹੋ ਗਈ।
ਬਾਦਲ ਬਣ ਗਏ। ਓਏ ਮੰਮੀ, ਮਿਕਸ ਕਰਤੇ ਤੁਸੀਂ ਤਾਂ।
ਆਪੇ ਹੋ ਗਈ, ਮੈਂ ਤਾਂ ਕੀਤੀ ਨਹੀਂ। ਸਭ ਕਿਵੇਂ ਲੱਗਿਆ? ਟੇਸਟੀ ਸੀਗਾ?
ਨੰਬਰ ਨੰਬਰ ਵਨ।
ਨੰਬਰ ਇੱਕ।
ਤਾਂ ਹੀ ਤਾਂ ਇੰਨੀ ਛੇਤੀ ਖਾ ਗਿਆ।
ਗੁੰਨੂ?
ਸਵਾਦ ਸੀਗਾ, ਮੈਂ ਮੈਨੂੰ ਮਿਰਚ ਲੱਗੀ।
ਇਹ ਤਾਂ ਵੀ ਮਿਰਚ ਲੱਗ ਜਾਂਦੀ ਹੈ।